ਸੁਚੇਤ ਹੋਣ ਦੀ ਜ਼ਰੂਰਤ ਆ। ਸੋ ਇਸ ਲਈ ਬਹੁਤ ਜ਼ਿਆਦਾ ਸਾਨੂੰ ਨਾ ਜਾਗਣ ਦੀ ਜ਼ਰੂਰਤ ਹੈ, ਬਹੁਤ ਜ਼ਿਆਦਾ ਸਾਨੂੰ ਜਾਗਣ ਦੀ ਜ਼ਰੂਰਤ ਆ। ਆਓ ਆਪਾਂ ਦੇਖਦੇ ਹਾਂ, ਛੇ ਨੰਬਰ ਆਇਤ ਤੋਂ ਹੀ ਆਪਾਂ ਜਿਹੜਾ ਪੜ੍ਹਨਾ ਸ਼ੁਰੂ ਕਰ ਦਿੰਦੇ ਹਾਂ। ਕਹਿੰਦਾ ਯੋਹੰਨਾ ਦੀ ਦੂਜੀ ਪੱਤਰੀ ਉਹਦਾ ਪਹਿਲਾ ਅਧਿਆਇ, ਮਤਲਬ ਉਹਦਾ ਇੱਕ ਹੀ ਅਧਿਆਇ ਅਸੀਂ ਪੜ੍ਹਨਾ ਸ਼ੁਰੂ ਕਰਦੇ ਹਾਂ। ਕਹਿੰਦਾ ਅਤੇ ਪ੍ਰੇਮ ਇਹ ਹੈ ਭਈ ਅਸੀਂ ਉਹਦੇ ਹੁਕਮਾਂ ਦੇ ਅਨੁਸਾਰ ਚੱਲੀਏ। ਹੁਕਮ ਇਹੋ ਹੈ ਜਿਵੇਂ ਤੁਸਾਂ ਮੁੱਢੋਂ ਹੀ ਸੁਣਿਆ, ਜੋ ਤੁਸੀਂ ਉਸ ਉੱਤੇ ਚੱਲੋ। ਕਿਉਂ ਜੋ ਬਾਹਲੇ ਛਲੀਏ ਸੰਸਾਰ ਵਿੱਚ ਨਿਕਲ ਆਏ ਹਨ। ਬਾਹਲੇ ਛਲੀਏ ਨਿਕਲ ਆਏ ਆ, ਥੋੜੇ ਨਹੀਂ ਬਹੁਤੇ ਬਾਹਲੇ ਛਲੀਏ ਸੰਸਾਰ ਵਿੱਚ ਨਿਕਲ ਆਏ ਹਨ, ਜਿਹੜੇ ਯਿਸੂ ਮਸੀਹ ਦੇ ਦੇਹਧਾਰੀ ਹੋ ਕੇ ਆਉਣ ਨੂੰ ਨਹੀਂ ਮੰਨਦੇ ਨਹੀਂ ਮੰਨਦੇ ਹਨ। ਇਹੋ ਛਲੇਡਾ ਅਤੇ ਮਸੀਹ ਦਾ ਵਿਰੋਧੀ ਹੈ। ਇਹ ਛਲੇਡੇ ਆ, ਇਹ ਮਸੀਹ ਵਿਰੋਧੀ ਆ, ਇਹ ਪ੍ਰਭੂ ਯਿਸੂ ਮਸੀਹ ਦੇ ਦੇਹਧਾਰੀ ਹੋ ਕੇ ਆਉਣ ਨੂੰ ਮੰਨਦੇ ਨਹੀਂ। ਇਹਨਾਂ ਦੇ ਅੰਦਰ ਪਰਮੇਸ਼ਵਰ ਦਾ ਡਰ ਭੈ ਹੈ ਨਹੀਂ। ਐਕਚੁਅਲ ਦੇ ਵਿੱਚ ਨਹੀਂ ਮੰਨਦੇ, ਪਰ ਪੇਸ਼ ਇਦਾਂ ਕਰਦੇ ਆ ਜਿੱਦਾਂ ਇਹ ਮੰਨਦੇ ਆ, ਕਿਉਂਕਿ ਇਹ ਛਲੀਏ ਆ, ਇਹਨਾਂ ਦਾ ਛਲਣਾ ਹੈ ਨਾ। ਤੇ ਜਿਹੜਾ ਬੰਦਾ ਛਲਦਾ ਆ, ਪਹਿਲਾਂ ਉਹ ਤੁਹਾਡਾ ਮਿੱਤਰ ਬਣਦਾ, ਫੇਰ ਉਹ ਆਪਣਾ ਅਸਲੀ ਰੂਪ ਵਿਖਾਉਂਦਾ ਹੈ। ਤੇ ਇਹ ਵੀ ਪਹਿਲਾਂ ਧਰਮੀ ਹੋਣ ਦਾ ਡਰਾਮਾ ਕਰਦੇ, ਫਿਰ ਇਹਨਾਂ ਦੀ ਹਕੀਕਤ ਜਿਹੜੀ ਆ ਉਹ ਸਾਹਮਣੇ ਆਉਂਦੀ ਆ। ਇਹਨਾਂ ਲੋਕਾਂ ਤੋਂ ਬਚ ਜਾਓ। ਕਈ ਤਾਂ ਆਣ ਕੇ ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਕਈ ਵਾਰੀ ਅਸੀਂ ਇੰਪ੍ਰੈਸ ਹੋ ਜਾਂਦੇ ਕਿ ਉਹ ਤੁਹਾਨੂੰ ਇਹੋ ਜਿਹੀ ਪ੍ਰੋਫੈਸੀ, ਜਿਹਨੂੰ ਪ੍ਰੋਫੈਸੀ ਕਹਿੰਦੇ, ਐਕਚੁਅਲ ਦੇ ਵਿੱਚ ਉਹ ਪ੍ਰੋਫੈਸੀ ਨਹੀਂ ਹੁੰਦੀ, ਪਰ ਐਕਚੁਅਲ ਦੇ ਵਿੱਚ ਉਹ ਉਹਨੂੰ ਵਰਡ ਆਫ ਨੌਲੇਜ ਕਹਿ ਸਕਦੇ। ਉਹ ਤੁਹਾਡੇ ਘਰ ਦੀਆਂ ਗੱਲਾਂ, ਤੁਹਾਡੇ ਜੀਵਨ ਦੀਆਂ ਗੱਲਾਂ, ਤੁਹਾਡੇ ਖਾਨਦਾਨ ਦੀਆਂ ਗੱਲਾਂ ਉਹ ਤੁਹਾਨੂੰ ਦੱਸਦੇ ਆ। ਔਰ ਹੁੰਦਾ ਕੀ ਆ, ਤੁਸੀਂ ਉਸ ਚੀਜ਼ ਤੋਂ ਇੰਪ੍ਰੈਸ ਹੋ ਜਾਂਦੇ ਆ ਔਰ ਤੁਹਾਨੂੰ ਲੱਗਦਾ ਇਹ ਤਾਂ ਬੜਾ ਵਧੀਆ ਬੰਦਾ ਵੀ ਵਾਕਿਆ ਹੀ ਇਹਦੀ ਤਾਂ ਸਿੱਧੀ ਗੱਲਬਾਤ ਆ ਰੱਬ ਦੇ ਨਾਲ, ਤੇ ਇਹ ਤਾਂ ਸਾਰਾ ਕੁਝ ਦੱਸੀ ਜਾਂਦਾ। ਤੁਸੀਂ ਇੰਪ੍ਰੈਸ ਹੋ ਕੇ ਤੁਸੀਂ ਉਸ ਬੰਦੇ ਨੂੰ ਆਪਣਾ ਆਪ ਲੁਟਾਉਣਾ ਸ਼ੁਰੂ ਕਰ ਦਿੰਦੇ ਆ, ਆਪਣੀਆਂ ਸੋਚਾਂ ਵਿੱਚ ਉਹਨੂੰ ਥਾਂ ਦੇ ਦਿੰਦੇ, ਆਪਣੇ ਦਿਲ ਵਿੱਚ ਉਹਨੂੰ ਥਾਂ ਦੇ ਦਿੰਦੇ, ਆਪਣੇ ਘਰ ਵਿੱਚ ਉਹਨੂੰ ਥਾਂ ਦੇ ਦਿੰਦੇ, ਈਵਨ then ਆਪਣੀ ਫਾਈਨੈਂਸ ਵਿੱਚ ਵੀ ਉਹਨੂੰ ਥਾਂ ਦੇ ਦਿੰਦੇ ਆ ਕਿ ਤੁਸੀਂ ਉਹਨੂੰ ਮੁੰਦੀਆਂ ਛੱਲੇ ਬਣਾ ਕੇ ਦੇਣਾ ਸ਼ੁਰੂ ਕਰਦੇ ਆ, ਤੁਸੀਂ ਉਹਨੂੰ ਪੈਸੇ ਧੇਲੇ ਦੇਣੇ ਸ਼ੁਰੂ ਕਰਦੇ ਆ, ਤੁਸੀਂ ਉਹਨੂੰ ਟਾਈਮ ਦੇਣਾ ਜਿਹੜਾ ਸ਼ੁਰੂ ਕਰਦੇ ਆ, ਔਰ ਆਪਣੀਆਂ ਛੋਟੀਆਂ-ਛੋਟੀਆਂ ਗੱਲਾਂ ਵੀ ਤੁਸੀਂ ਫੋਨ ਤੇ ਡਿਸਕਸ ਕਰਦੇ ਹੋ ਉਹਦੇ ਨਾਲ, ਔਰ ਤੁਸੀਂ ਉਹਨੂੰ ਪੁੱਛ ਕੇ ਡਿਸੀਜ਼ਨ ਮੇਕ ਕਰਦੇ, ਕਿਉਂਕਿ ਉਹ ਤੁਸੀਂ ਉਹਦੀ ਇਨਫਲੂਐਂਸ ਦੇ ਵਿੱਚ ਆ ਗਏ, ਤੁਸੀਂ ਉਹਦੇ ਤੋਂ ਇੰਪ੍ਰੈਸ ਹੋ ਗਏ। ਪਰ ਤੁਹਾਨੂੰ ਥੋੜ੍ਹੀ ਦੇਰ ਬਾਅਦ, ਥੋੜ੍ਹੇ ਮਹੀਨਿਆਂ ਦੇ ਵਿੱਚ ਹੀ ਤੁਹਾਨੂੰ ਉਹਦਾ ਅਸਲੀ ਕਰੈਕਟਰ ਸਾਹਮਣੇ ਆ ਜਾਊਗਾ। ਔਰ ਫੇਰ ਕਈ ਵਾਰੀ ਤੁਸੀਂ ਐਸੇ ਫਸੇ ਹੁੰਦੇ ਆ ਕਿ ਉਹ ਬੰਦਾ ਤੁਹਾਨੂੰ ਬਲੈਕਮੇਲ ਕਰਨਾ ਸ਼ੁਰੂ ਕਰਦਾ ਕਿ ਜੇ ਮੈਂ ਸ਼ਕਤੀ ਦੇ ਨਾਲ ਤੈਨੂੰ ਇਹ ਦੱਸ ਸਕਦਾ ਹਾਂ ਕਿ ਮੈਂ ਤੈਨੂੰ ਦੱਸ ਸਕਦਾ ਤੇਰੇ ਘਰ ਦੇ ਵਿੱਚ ਆ ਆ ਆ ਇੱਦਾਂ ਆ, ਤੇਰੇ ਨਿਆਣੇ ਦਾ ਆ ਨਾਮ ਆ, ਫਲਾਨਾ ਢਮਕਾਨਾ, ਤੇ ਮੈਂ ਤੈਨੂੰ ਸਰਾਪ ਦੇਊਂਗਾ ਤੇ ਤੂੰ ਜਿਹੜਾ ਹੈ ਨਾ ਤੇਰਾ ਸਭ ਕੁਝ ਖਤਮ ਹੋ ਜਾਣਾ। ਤੁਸੀਂ ਇਸ ਡਰ ਤੋਂ, ਮਤਲਬ ਉਹ ਅੱਛਾ ਉਹ ਤੁਹਾਨੂੰ ਡਾਇਰੈਕਟ ਨਹੀਂ ਕਹਿਣਗੇ, ਮੈਂ ਤੁਹਾਨੂੰ ਨਾ ਕੁਛ ਉਹਨਾਂ ਦੀਆਂ ਪਹਿਚਾਣਾਂ ਦੱਸਣਾ ਚਾਹਾਂਗੀ। ਉਹ ਤੁਹਾਨੂੰ ਡਾਇਰੈਕਟ ਨਹੀਂ ਕਹਿਣਗੇ, ਉਹ ਤੁਹਾਨੂੰ ਇਨਫਲੂਐਂਸ 'ਚ ਲੈਣ ਦੇ ਲਈ, ਆਪਣੇ ਪ੍ਰਭਾਵ ਦੇ ਵਿੱਚ ਲੈਣ ਦੇ ਲਈ ਉਹ ਕੀ ਕਹਿੰਦੇ ਆ, ਉਹਨਾਂ ਨੇ ਕਹਿਣਾ ਅਸੀਂ ਉੱਥੇ ਗਏ, ਅਸੀਂ ਉਹਨਾਂ ਨੂੰ ਦੱਸਿਆ, ਜਦੋਂ ਨਹੀਂ ਉਹਨਾਂ ਨੇ ਮੰਨਿਆ ਤਾਂ ਪਰਮੇਸ਼ਵਰ ਨੇ ਉਹਨਾਂ ਨੂੰ ਦੰਡਿਤ ਕਰ ਦਿੱਤਾ, ਪਰਮੇਸ਼ਵਰ ਨੇ ਉਹਨਾਂ ਦੇ ਉਹਨਾਂ ਦਾ ਨੁਕਸਾਨ ਹੋ ਗਿਆ, ਏਦਾਂ ਹੋ ਗਿਆ। ਮਤਲਬ ਉਹ ਕੁਝ ਵੀ ਕਰਕੇ ਨਾ ਮੀਆਂ ਮਿੱਠੂ ਬਣੇ ਰਹਿਣਗੇ, ਆਪਣੀ ਪ੍ਰੇਜ਼ ਕਰਦੇ ਰਹਿਣਗੇ, ਸਾਡੇ ਕੋਲੋਂ ਤਾਂ ਜੀ ਮੁਰਦੇ ਵੀ ਜੀਂਦੇ ਹੋ ਗਏ, ਸਾਡੇ ਕੋਲੋਂ ਆਹ ਹੋ ਗਿਆ, ਮੈਂ ਫਲਾਨੇ ਨੂੰ ਫਲਾਨੇ ਦੀ ਪ੍ਰਾਰਥਨਾ ਕੀਤੀ, ਉਹਦੇ ਘਰ 'ਚ ਬੇਟਾ ਪੈਦਾ ਹੋਇਆ, ਬੇਟੀ ਪੈਦਾ ਹੋਈ, ਫਲਾਨਾ ਹੋਇਆ, ਫਾਈਨੈਂਸ਼ਲੀ ਬਲੈਸ ਹੋ ਗਿਆ, ਇੱਦਾਂ ਉੱਦਾਂ। ਫਿਰ ਉਹਨੇ ਮੇਰੇ ਤੇ ਯਕੀਨ ਨਹੀਂ ਕੀਤਾ, ਮੈਂ ਖੁਦਾ ਨੂੰ ਕਿਹਾ ਖੁਦਾ ਤੇਰੀ ਮਰਜ਼ੀ, ਤੂੰ ਜੋ ਇਹਨਾਂ ਨਾਲ ਕਰਨਾ ਉਹ ਕਰ, ਇਹਨਾਂ ਨੂੰ ਪਤਾ ਲੱਗੇ ਕਿ ਤੂੰ ਆਪਣੇ ਦਾਸ ਦੇ ਨਾਲ ਆ, ਤੂੰ ਆਪਣੀ ਦਾਸੀ ਦੇ ਨਾਲ। ਉਹ ਐਸੀਆਂ ਗੱਲਾਂ ਕਰਦੇ ਆ। ਅਰ ਉਹ ਫਿਰ ਤੁਸੀਂ ਇੰਨਾ ਡਰ ਜਾਂਦੇ ਆ ਕਿ ਜੇ ਉਹਨਾਂ ਨੇ ਜਿਨ੍ਹਾਂ ਨੇ ਇਹਨਾਂ ਦੇ ਨਾਲ ਇਨਕਾਰ ਕੀਤਾ ਸੀ, ਜੇ ਉਹਨਾਂ ਨਾਲ ਇੱਦਾਂ ਹੋ ਗਿਆ ਤੇ ਕਿਤੇ ਸਾਡੇ ਨਿਆਣਿਆਂ ਨਾਲ ਇੱਦਾਂ ਨਾ ਹੋ ਜਾਵੇ, ਕਿਤੇ ਸਾਡੇ ਨਾਲ ਇੱਦਾਂ ਨਾ ਹੋ ਜਾਵੇ। ਮੈਂ ਕਹਿੰਦੀ ਬੰਨ ਲਓ ਇਹੋ ਜਿਹਿਆਂ ਨੂੰ ਮੰਜੇ ਦੇ ਨਾਲ, ਜੁੱਤੀ ਫੇਰੋ ਦੱਬ ਕੇ, ਕੁਛ ਨਹੀਂ ਹੋਣਾ। ਜਿਹੜੇ ਰੱਬ ਵੱਲੋਂ ਹੈ ਹੀ ਨਹੀਂ, ਕਿੱਦਾਂ ਪ੍ਰਭੂ ਤੁਹਾਨੂੰ ਦੰਡਿਤ ਕਰ ਦੂਗਾ? ਇਹ ਸਭ ਲੋਕੀ ਜਿਹੜੇ ਆ ਇਹ ਪਖੰਡਬਾਜ਼ ਆ। ਮੈਂ ਤੁਹਾਨੂੰ ਸੱਚ ਸੱਚ ਕਹਿ ਰਹੀ ਆ, ਆਤਮਿਆਂ ਦੀ ਸਿਆਣ ਕਰਨ ਦਾ ਵਰਦਾਨ ਪਰਮੇਸ਼ਵਰ ਤੋਂ ਲੈ ਲਓ। ਜਿਹੜਾ ਬਾਹਲਾ ਮੀਆਂ ਮਿੱਠੂ ਬਣਦਾ ਨਾ, ਉਹਦੇ ਤੋਂ ਤਾਂ ਬਚ ਹੀ ਜਾਓ। ਔਰ ਜਿਹੜਾ ਨਾਲ ਤੁਹਾਨੂੰ ਇਹ ਵੀ ਗੱਲ ਕਿਸੇ ਦੇ ਉੱਤੇ ਦੱਸੇ ਕਿ ਉਹਨੇ ਮੇਰੇ ਨਾਲ ਇਦਾਂ ਕੀਤਾ ਤੇ ਖੁਦਾ ਨੇ ਉਹਨੂੰ ਦੰਡਿਤ ਕੀਤਾ, ਖੁਦਾ ਨੇ ਉਹਦੇ ਉੱਤੇ ਦੁੱਖ ਭੇਜ ਦਿੱਤਾ, ਖੁਦਾ ਨੇ ਉਹਨੂੰ ਕਰਸ ਕਰ ਦਿੱਤਾ, ਬਚ ਜਾਓ, ਬਚ ਜਾਓ, ਭੱਜ ਜਾਓ ਉੱਥੋਂ, ਜੁੱਤੀ ਲਾਹ ਕੇ ਭੱਜ ਜਾਓ ਤੇ ਜਾਂ ਫਿਰ ਜੁੱਤੀ ਫੇਰ ਕੇ ਉਹਨੂੰ ਭਜਾ ਦਿਓ। ਦੇਖੋ, ਮੈਂ ਬਹੁਤ ਸਾਰੇ ਲੋਕੀ ਕਹਿਣਗੇ ਜੀ ਇਹ ਤਾਂ ਵਚਨ ਦੇ ਵਿੱਚ ਨਹੀਂ ਲਿਖਿਆ ਕਿ ਤੁਸੀਂ ਕਿਸੇ ਨਾਲ ਇਦਾਂ ਕਰੋ। ਜਿਹੜਾ ਸਾਡੇ ਪਰਮੇਸ਼ਵਰ ਨੂੰ ਬਦਨਾਮ ਕਰਨ ਤੇ ਹੋਇਆ ਆ ਔਰ ਸਾਡਾ ਆਪਣਾ ਹੋਣ ਦਾ ਡਰਾਮਾ ਕਰਦਾ, ਅਸੀਂ ਕਿਸੇ ਨਾਲ ਨਹੀਂ ਲੜਦੇ। ਜਿਹੜੇ ਵਿਚਾਰੇ ਅਨਿਆ ਜਾਤੀ ਚੋਂ ਆ, ਜਿਹੜੇ ਜਿਨ੍ਹਾਂ ਨੂੰ ਵਚਨ ਦਾ ਗਿਆਨ ਨਹੀਂ, ਵਚਨ ਦੀ ਸਮਝ ਨਹੀਂ, ਜਿਹੜੇ ਜਿਨ੍ਹਾਂ ਜਿਨ੍ਹਾਂ ਨੇ ਜੀਸਸ ਕ੍ਰਾਈਸਟ ਉੱਤੇ ਬਲੀਵ ਨਹੀਂ ਕੀਤਾ, ਟਰਸਟ ਨਹੀਂ ਕੀਤਾ, ਉਹਨੂੰ ਪ੍ਰਭੂ ਨਹੀਂ ਮੰਨਦੇ, ਉਹਨਾਂ ਦੇ ਨਾਲ ਤੇ ਵਿਚਾਰਿਆਂ ਨਾਲ ਸਾਡਾ ਕੋਈ ਲੈਣ ਦੇਣ ਹੀ ਨਹੀਂ ਆ। ਉਹ ਤਾਂ ਸਾਡੇ ਗੁਆਂਢੀ ਆ, ਉਹ ਤਾਂ ਸਾਡੇ ਭੈਣ ਭਰਾ ਆ, ਉਹਨਾਂ ਦੇ ਨਾਲ ਤੇ ਸਾਡਾ ਪਿਆਰ ਆ, ਉਹਨਾਂ ਦੇ ਨਾਲ ਸਾਡਾ ਕੋਈ ਲੜਾਈ ਝਗੜਾ ਨਹੀਂ। ਅਗਰ ਉਹ ਸਾਡੇ ਵਿਰੁੱਧ ਕੁਝ ਬੋਲਦੇ ਆ, ਸਾਨੂੰ ਫਿਰ ਵੀ ਉਹਨਾਂ ਨੂੰ ਜਿਹੜਾ ਆ ਉਹ ਕੋਈ ਮਸਲਾ ਨਹੀਂ, ਅਸੀਂ ਉਹਨਾਂ ਦਾ ਕੋਈ ਵੀ ਗਲਤ ਰਿਪਲਾਈ ਨਹੀਂ ਅਸੀਂ ਉਹਨਾਂ ਨੂੰ ਦੇਣਾ, ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰਦੇ। ਅਸੀਂ ਵਿਰੋਧ ਕਰਦੇ ਉਹਨਾਂ ਸੂਰਾਂ ਦਾ, ਉਹਨਾਂ ਛਲੇਡਿਆਂ ਦਾ, ਉਹਨਾਂ ਛਲੀਆਂ ਦਾ, ਜਿਹੜੇ ਭੇਡਾਂ ਦੇ ਕੱਪੜੇ ਪਾ ਕੇ ਵਾੜੇ ਵਿੱਚ ਵੜੇ ਤੇ ਭੇਡਾਂ ਨੂੰ ਮਾਰਨ ਲੱਗੇ ਹੋਏ ਆ, ਜਿਹੜੇ ਮਸੀਹ ਦੀ ਕਲੀਸਿਆ ਨੂੰ ਨਾਸ਼ ਕਰਨ ਦੇ ਲਈ ਆਏ। ਅਰੇ ਮੈਂ ਤੇ ਕੋਈ ਇੰਨਾ ਲਾਈਟਲੀ ਨਹੀਂ ਲੈ ਸਕਦੀ ਇਹਨਾਂ ਕੇਸਾਂ ਨੂੰ।
ਮੈਂ ਲਾਈਟਲੀ ਨਹੀਂ ਲੈ ਸਕਦੀ, ਸੱਚੀ ਮੈਂ ਤਾਂ ਲਾਈਟਲੀ ਨਹੀਂ ਲੈ ਸਕਦੀ। ਮੈਨੂੰ ਨਹੀਂ ਪਤਾ ਕਿ ਭਾਈ ਤੁਸੀਂ ਉਹਨੂੰ ਕਿੱਦਾਂ ਡੀਲ ਕਰਨਾ ਆ, ਪਰ ਮੈਂ ਜੋ ਮੇਰੇ ਮਨ ਵਿੱਚ ਆ ਉਹ ਮੈਂ ਤੁਹਾਨੂੰ ਦੱਸ ਦਿੱਤਾ। ਤੁਹਾਨੂੰ ਅਗਰ ਉਹਨਾਂ ਨੂੰ ਫੇਸ ਕਰਨ ਤੋਂ ਡਰ ਲੱਗਦਾ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿ ਦੂੰਗੀ, ਮੰਜੇ ਨਾਲ ਜ਼ਰੂਰ ਬੰਨਿਓ ਉਹਨਾਂ ਨੂੰ। ਮੰਜੇ ਨਾਲ ਬੰਨ੍ਹ ਕੇ ਨਾ ਚੰਗੀ ਤਰ੍ਹਾਂ ਉਹਨਾਂ ਦੇ ਹੱਥ ਉੱਪਰਲੀਆਂ ਬਾਹੀਆਂ ਦੇ ਨਾਲ ਤੇ ਪੈਰ ਥੱਲੇ ਪੌਂਦਾਂ ਵਾਲੇ ਪਾਸੇ ਜਿਹੜੀਆਂ ਜਿਹੜੇ ਪਾਵੇ ਆ ਉਹਨਾਂ ਦੇ ਨਾਲ ਬੰਨ੍ਹ ਕੇ, ਹੋਰ ਨਹੀਂ ਵੀ ਕੁਛ ਕਰਨਾ ਨਾ, ਜਿਹੜੀ ਲਾਗੇ ਚੌਂਕੀ ਆ ਨਾ ਉੱਥੇ ਫੋਨ ਕਰ ਦੋ ਤੇ ਫੇਰ ਉਹਨਾਂ ਦੀ ਅਕਲ ਟਿਕਾਣੇ ਆ ਜਾਣੀ ਆ। ਦੇਖਿਓ ਉਹ ਆਖਿਓ ਮੁੜ ਕੇ ਤੁਹਾਡੇ ਘਰ ਵੜ ਜਾਣ, ਆਖਿਓ ਤੁਹਾਡੇ ਘਰ ਵੱਲ ਨੂੰ ਜਿਹੜਾ ਆ ਉਹ ਮੂੰਹ ਕਰ ਜਾਣ। ਆ ਦੇਖੋ ਸ਼ੇਰੂ ਦੁੱਗਲ ਕਹਿ ਰਹੇ ਨੇ ਪੰਜਾਹ ਹਜ਼ਾਰ ਕੈਸ਼ ਲੈ ਗਏ। ਇਹਨਾਂ ਨੇ ਲੱਕ ਬੰਨੇ ਹੋਏ ਠੱਗੀ ਤੇ। ਅਰੇ ਕਿੰਨਿਆਂ ਦੇ ਲਈ ਠੋਕਰ ਦਾ ਕਾਰਨ ਬਣਨੇ ਆ, ਕਿੰਨੇ ਲੋਕਾਂ ਨੇ ਕਹਿਣਾ ਆ ਕਿ ਦੇਖੋ ਜੀ ਉਹ ਪਾਸਟਰ ਆਇਆ ਸੀ, ਉਹ ਪੈਸਾ ਮਾਰ ਕੇ ਭੱਜ ਗਿਆ। ਦੇਖੋ ਚਰਚ ਦੇ ਵਿੱਚ ਤੁਸੀਂ ਨਜ਼ਰਾਨੇ ਲੈ ਕੇ ਆਉਂਦੇ ਆ, ਤੁਸੀਂ ਚੜਾਵੇ ਲੈ ਕੇ ਆਉਂਦੇ, ਤੁਸੀਂ ਆਪਣਾ ਦਸਵੰਧ ਦਿੰਦੇ ਆ, ਤੁਸੀਂ ਪਰਮੇਸ਼ਵਰ ਦੇ ਹੁਕਮ ਦੇ ਅਨੁਸਾਰ ਕਰਦੇ, ਕੋਈ ਤੁਹਾਡੀ ਜੇਬ ਚੋਂ ਹੱਥ ਪਾ ਕੇ ਨਹੀਂ ਕੱਢਦਾ, ਤੁਸੀਂ ਆਪਣੀ ਸ਼ਰਧਾ ਨਾਲ ਦਿੰਦੇ। ਪਰ ਕੋਈ ਤੁਹਾਨੂੰ ਵਲ ਛਲ ਕੇ ਲੈ ਗਿਆ, ਤੁਹਾਡੇ ਕੋਲੋਂ ਉਧਾਰ ਮੰਗ ਕੇ ਲੈ ਗਿਆ। ਇੱਕ ਆ ਕਿ ਉਹਨੇ ਤੁਹਾਨੂੰ ਕਿਹਾ ਤੂੰ ਮੈਨੂੰ ਓਨੇ ਦੇ ਜਿੰਨੇ ਤੂੰ ਮੇਰੇ ਤੋਂ ਵਾਪਸ ਨਾ ਲਵੇਂ, ਮੇਰੇ ਕੋਲ ਵਾਪਸ ਦੇਣ ਦੀ ਹਿੰਮਤ ਨਹੀਂ, ਮੈਂ ਵਾਪਸ ਨਹੀਂ ਦੇਣੇ। ਇਹ ਕੰਪਲੀਟਲੀ ਡਿਫਰੈਂਟ ਥਿੰਗ ਆ ਕਿ ਉਹਨੇ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਮੇਰੇ ਕੋਲੋਂ ਮੋੜੇ ਨਹੀਂ ਜਾਣੇ, ਪਰ ਇੱਕ ਤੁਹਾਡੇ ਨਾਲ ਪ੍ਰੋਮਿਸ ਕਰ ਰਿਹਾ ਕਿ ਮੈਂ ਤੈਨੂੰ ਵਾਪਸ ਮੋੜ ਦੂੰਗਾ। ਉਹਦੇ ਬਾਅਦ ਵਿੱਚ ਉਹਨੇ ਨਾਮ ਵੀ ਬਦਲ ਲਿਆ, ਅੱਡਾ ਵੀ ਬਦਲ ਲਿਆ, ਬਿਆਨ ਵੀ ਬਦਲ ਲਏ, ਫੋਨ ਨੰਬਰ ਵੀ ਬਦਲ ਲਿਆ, ਅੱਖਾਂ ਵੀ ਬਦਲ ਲਈਆਂ, ਸਭ ਕੁਛ ਹੀ ਬਦਲ ਲਿਆ ਉਹਨੇ। ਇਸ ਲਈ ਇਹੋ ਜਿਹਿਆਂ ਨੂੰ ਜਿਹੜਾ ਆ ਨੱਥ ਪਾਉਣ ਦੀ ਜ਼ਰੂਰਤ ਆ। ਤੇ ਜੇ ਆਪਾਂ ਨੱਥ ਨਾ ਪਾਈ, ਆ ਦੇਖੋ ਗਿਣਤੀ ਆਉਣੀ ਸ਼ੁਰੂ ਹੋ ਗਈ ਆ, ਜਿਹੜੇ ਜਿਹੜੇ ਲੁੱਟ ਹੋਏ ਆ ਨਾ ਮੇਰੇ ਭੈਣ ਭਰਾ, ਮੈਂ ਵੀ ਕਹਾਂ ਕਿ ਤੁਸੀਂ ਜਿਹੜੇ ਆ ਉਹ ਸਵੇਰੇ ਸਵੇਰੇ ਇਸ ਸੈਸ਼ਨ ਦੇ ਨਾਲ ਕਿਉਂ ਜੁੜੇ ਹੋ, ਤਾਂ ਤੁਸੀਂ ਮੇਰੇ ਵਰਗੇ ਹੋ, ਤੁਸੀਂ ਵੀ ਬੜੀਆਂ ਠੋਕਰਾਂ ਖਾਧੀਆਂ ਜੀ। ਸੁਖਪਾਲ ਗਰੇਵਾਲ ਕਹਿ ਰਹੇ ਨੇ ਮੁੰਦੀਆਂ ਪਵਾਉਂਦੇ ਜੀ, ਮੁੰਦੀਆਂ ਪਵਾਉਂਦੇ ਨੇ ਜੀ ਪ੍ਰਾਹੁਣੇ ਬਣ ਕੇ। ਵਾਓ। ਸੋ ਪੰਮਾ ਸਿੰਘ ਪੰਜ ਹਜ਼ਾਰ, ਵੀਹ ਹਜ਼ਾਰ, ਦੋ ਹਜ਼ਾਰ, ਕਿਆ ਬਾਤਾਂ ਹੋ ਗਈਆਂ। ਕਿਰਨ ਪਵਾਰ ਵੀ ਕਹਿ ਰਹੇ ਨੇ ਪਾਸਟਰ ਜੀ ਦੋ ਹਜ਼ਾਰ। ਓਕੇ, ਜੀਸਸ ਕ੍ਰਾਈਸਟ ਆਈਡੀ ਤੋਂ ਕਹਿ ਰਹੇ ਨੇ मेरे सिस्टर और जीजा जी ऐसे पास्टर के पास जाते हैं, मेरे जीजा जी नहीं मान रहे, वो उस पास्टर के पीछे लगे रहे हैं, मैं पर मेरी सिस्टर उस पास्टर के कारण बहुत डिस्टर्ब हो रहे हैं। ਓਕੇ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਲਓ ਜੀ, ਸ਼ਿਫਾਲੀ ਚਾਵਲਾ ਜੀ ਹੋਣੀ ਤੇ ਤਿੰਨ ਲੱਖ ਦਾ ਚੂਨਾ ਲਵਾ ਕੇ ਬੈਠੇ ਨੇ ਤੇ ਸੁਨੀਤਾ ਕੁਮਾਰੀ ਚਾਰ ਲੱਖ ਦਾ ਚੂਨਾ ਲਵਾ ਕੇ ਬੈਠੇ ਨੇ। ਮੈਂ ਵੀ ਅੱਜ ਸਵੇਰੇ ਸਵੇਰੇ ਨਾ ਮੈਂ ਕੰਮ ਕਰਨ ਡਈ ਤੇ ਮੇਰੇ ਦਿਮਾਗ ਵਿੱਚ ਚੀਜ਼ਾਂ ਚੱਲਣ ਰਹੀ ਚੱਲਣ ਡਈਆਂ ਕਿ ਪ੍ਰਭੂ ਜੀ, ਅੱਜ ਤੁਸੀਂ ਮੈਨੂੰ ਕਿਹੋ ਜਿਹੀਆਂ ਗੱਲਾਂ ਕਰਨ ਡਏ ਜੇ, ਤੇ ਪ੍ਰਭੂ ਤੁਹਾਡੀ ਦਾਸੀ ਨੂੰ ਮਹੀ ਤੇ ਤੁਸੀਂ ਹੱਥ ਦੇ ਵਿੱਚੋਂ ਜਿਹੜਾ ਸੀਗਾ ਪ੍ਰੈਣ ਪਾਸੇ ਰਖਾਈ ਸੀ ਤੇ ਅੱਜ ਫੇਰ ਤੁਸੀਂ ਪ੍ਰੈਣ ਫੜਾ ਦਿੱਤੀ ਜੇ। ਤੇ ਕਰੀਏ ਕੀ, ਪ੍ਰਭੂ ਹੀ ਜਾਣਦਾ ਹੈ। ਵੰਦਨਾ ਲੰਗਾਹ ਵੀ ਪੰਜ ਹਜ਼ਾਰ ਦਾ ਚੂਨਾ ਲਵਾਇਆ ਹੋਇਆ ਇਹਨਾਂ ਨੇ। ਵਾਓ ਵਾਓ ਵਾਓ। ਜੌਕੀ ਵੀ ਕਹਿ ਰਹੇ ਨੇ ਪਹਿਲਾਂ ਅਸੀਂ ਵੀ ਫਸੇ ਹੋਏ ਸੀਗੇ। ਹਾਂ, ਓਕੇ। ਕਾਕਾ ਸਿੱਧੂ ਕਹਿੰਦੇ ਮੇਰੇ ਸਹੁਰਿਆਂ ਨੇ ਵੀ ਤਿੰਨ ਲੱਖ ਦਾ ਲਵਾਇਆ ਚੂਨਾ, ਹਨਾ। ਗੁੱਡ ਗੁੱਡ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਜਾਣੇ ਸਾਰੇ ਵਾਪਸ ਆਏ ਨੇ। ਆਪਾਂ ਨੂੰ ਤੇ ਪ੍ਰਭੂ ਨੇ ਹੋਰ ਕਿਸੇ ਪਾਸਿਓਂ ਦੇ ਦੇਣੇ, ਪਰ ਜਿਹੜੇ ਸਾਡੇ ਪੈਸੇ ਲੈ ਕੇ ਗਏ ਆ ਨਾ, ਸ਼ਕੁੰਤਲਾ ਦੇਵੀ ਜੀ, ਇਹਨਾਂ ਨੇ ਕਿੰਨੀਆਂ ਸਿਫਰਾਂ ਲਾਈਆਂ ਆ, ਚਾਰ ਲਾਈਆਂ ਤਾਂ ਸੱਠ ਹਜ਼ਾਰ ਦਾ ਇਹਨਾਂ ਨੇ ਵੀ ਹੋਇਆ ਕੰਮ। ਵਾਓ ਜੀ। ਹਾਂਜੀ, ਕੋਈ ਕਹਿੰਦਾ ਕਿ ਤੇਲ ਦੇ ਦੋ ਸੌ ਲੈਂਦੇ ਆ ਤੇ ਵੀਹ ਹਜ਼ਾਰ ਲੇ ਹੈਂਡ ਦੇ ਲੈ ਲਓ ਜੀ। ਜਿਨ੍ਹਾਂ ਨੇ ਲੇ ਹੈਂਡ ਦੀਆਂ ਫੀਸਾਂ ਦਿੱਤੀਆਂ ਨਾ, ਉਹ ਤੇ ਜ਼ਰੂਰ ਕਮੈਂਟ ਸੈਕਸ਼ਨ ਵਿੱਚ ਲਿਖਿਓ। ਮੈਨੂੰ ਨਾ ਥੋੜ੍ਹੀ ਜਿਹੀ ਸ਼ਾਂਤੀ ਜਿਹੀ ਆ ਜਾਂਦੀ ਫਿਰ ਕਿ ਆਪਾਂ ਬਈ ਸਹੀ ਲਾਈਨ ਤੇ ਚੱਲ ਰਹੇ ਹਾਂ, ਸ਼ਾਂਤੀ ਮੈਨੂੰ ਆ ਜਾਂਦੀ ਆ। ਵੀ ਪਤਾ ਐਕਚੁਅਲ ਦੇ ਵਿੱਚ ਮੈਂ ਕਿਉਂ ਕਹਿ ਰਹੀ ਕਮੈਂਟ ਸੈਕਸ਼ਨ ਦੇ ਵਿੱਚ, ਕਈ ਵਾਰੀ ਲੱਗਦਾ ਕਿ ਸਿਸਟਰ ਪਤਾ ਨਹੀਂ ਉੱਦਾਂ ਹੀ ਮੂੰਹ ਜ਼ਬਾਨੀ ਲੱਗੀ ਰਹਿੰਦੀ ਆ ਪਾਦਰੀਆਂ ਦੇ ਦੁਆਲੇ। ਮੈਂ ਦੇਖੋ ਭਲਾ ਭਲਾ ਮੈਂ ਇਹਨਾਂ ਦੇ ਨਾਲ ਜ਼ਮੀਨਾਂ ਵੰਡਾਉਣੀਆਂ ਆ, ਨਾ ਮੇਰੀਆਂ ਇਹਨਾਂ ਦੇ ਨਾਲ ਕੋਈ ਰਿਸ਼ਤੇਦਾਰੀਆਂ, ਤੇ ਮੈਂ ਇਹਨਾਂ ਤੋਂ ਕੀ ਲੈਣ ਦੇਣ ਆ ਬਈ ਮੇਰਾ, ਜਿਹੜਾ ਮੈਂ ਇਹਨਾਂ ਤੋਂ ਕੁਛ ਵੀ, ਮੈਂ ਇਹਨਾਂ ਦੇ ਖਿਲਾਫ ਵਿੱਚ ਹੋਣਾ। ਮੈਂ ਇਹਨਾਂ ਦੇ ਖਿਲਾਫ ਵਿੱਚ ਨਹੀਂ ਆ, ਮੈਂ ਤਾਂ ਉਹਨਾਂ ਕੰਮਾਂ ਦੇ ਖਿਲਾਫ ਵਿੱਚ ਆ ਜਿਹੜੇ ਇਹ ਮੇਰੇ ਖੁਦਾ ਦਾ ਨਾਮ ਲੈ ਕੇ ਕਰ ਰਹੇ ਆ। ਅਰੇ ਇਹੋ ਜਿਹੇ ਜਿਹੜੇ ਲੋਕੀ ਆ ਨਾ, ਇਹ ਸਾਰੇ ਰਿਲੀਜਨਸ ਦੇ ਵਿੱਚ ਹੁੰਦੇ ਆ। ਇਸ ਲਈ ਇਸ ਗੱਲ ਦੀ ਮੈਨੂੰ ਸ਼ਰਮਿੰਦਗੀ ਨਹੀਂ ਹੈ ਕਿ ਇਹ ਸਾਡੇ ਰਿਲੀਜਨ, ਇਹ ਸਾਰੇ ਰਿਲੀਜਨਸ ਦੇ ਵਿੱਚ ਹੁੰਦੇ। ਅਗਰ ਕੋਈ ਦੂਜੇ ਰਿਲੀਜਨ ਦਾ ਆਣ ਕੇ ਕਹੇ ਲਓ ਜੀ ਤੁਹਾਡੇ ਬੰਦੇ, ਤਾਂ ਮੈਂ ਤਾਂ ਐਡੀ ਚਿੱਠੀ ਕੱਢ ਕੇ ਰੱਖ ਦੇਵਾਂ ਉਹਨਾਂ ਦੇ ਬੰਦਿਆਂ ਦੀ ਵੀ, ਵੀ ਤੁਸੀਂ ਪਹਿਲਾਂ ਆਪਣੇ ਘਰ ਨੂੰ ਸਾਫ਼ ਕਰ ਲਓ ਫਿਰ ਸਾਡੇ ਵੱਲ ਨੂੰ ਆਇਓ। ਅੱਜ ਅਸੀਂ ਗੱਲ ਕਰ ਰਹੇ, ਅਸੀਂ ਆਪਣੇ ਘਰ ਨੂੰ ਆਪੇ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਹੇ, ਕਿਸੇ ਨੂੰ ਸਾਡਾ ਘਰ ਸੁੰਬਰਨ ਦੀ ਜਾਂ ਸਾਨੂੰ ਕਿਸੇ ਦਾ ਘਰ ਸੁੰਬਰਨ ਦੀ ਜ਼ਰੂਰਤ ਨਹੀਂ ਆ। ਤਾਂ ਇਸ ਲਈ ਅਸੀਂ ਇਸ ਵਿਸ਼ੇ ਦੇ ਉੱਤੇ ਪਹਿਲੀ ਗੱਲ, ਇਹ ਵਿਸ਼ਾ ਸਾਨੂੰ ਅੱਜ ਪਰਮੇਸ਼ਵਰ ਦੇ ਆਤਮਾ ਤੋਂ ਮਿਲਿਆ। ਦੂਜੀ ਗੱਲ, ਇਹ ਵਿਸ਼ਾ ਜਿਹੜਾ ਆ ਇਹ ਬਹੁਤ ਲਾਜ਼ਮੀ ਆ। ਅਸੀਂ ਕਿਸੇ ਨੂੰ ਨਹੀਂ ਕਹਿ ਰਹੇ ਕਿ ਫਲਾਨੇ ਧਰਮ ਦੇ ਇਦਾਂ ਕਰ, ਸਾਡੇ ਆਪਣੇ ਧਰਮ ਦੇ ਵਿੱਚ, ਇਸੇ ਲਈ ਤਾਂ ਮੈਂ ਧਰਮ ਦੇ ਵਿੱਚ ਹੀ ਨਹੀਂ ਹਾਂ, ਮੈਂ ਤਾਂ ਧਾਰਮਿਕਤਾ ਦੇ ਵਿੱਚ ਹਾਂ। ਮੈਂ ਖੁਦਾ ਦਾ ਧੰਨਵਾਦ ਕਰਦੀ ਲੱਖ ਲੱਖ ਕੇ ਵੇਲੇ ਸਿਰ ਕੱਢ ਲਿਆ ਪ੍ਰਭੂ, ਵੇਲੇ ਸਿਰ ਕੱਢ ਲਿਆ, ਧੰਨਵਾਦ ਮੇਰੇ ਖੁਦਾਵੰਦ ਖੁਦਾ। ਮੈਂ ਬਾਈਬਲ ਨੂੰ ਫੋਲੋ ਕਰਦੀ ਹਾਂ, ਮੈਂ ਯਿਸੂ ਮਸੀਹ ਨੂੰ ਫੋਲੋ ਕਰਦੀ ਹਾਂ। I am not Christian.
ਨਾ, not only Christian, ਮੈਂ ਕਿਸੇ ਰਿਲੀਜਨ ਦੇ ਵਿੱਚ ਨਹੀਂ ਆ। ਮੈਂ ਆਜ਼ਾਦ ਆ, ਮੈਂ ਇੱਕ ਇਨਸਾਨ ਆ ਤੇ ਮੈਂ ਸਿਰਫ ਇਨਸਾਨ ਆ। ਮੈਨੂੰ ਪਰਮੇਸ਼ਵਰ ਨੇ ਇਨਸਾਨ ਹੀ ਬਣਾਇਆ। ਮੈਂ ਪਰਮੇਸ਼ਵਰ ਨੂੰ ਮੰਨਦੀ ਆ ਤੇ ਪਰਮੇਸ਼ਵਰ ਦੀ ਬੇਟੀ ਆ, ਪਰਮੇਸ਼ਵਰ ਦੇ ਡਰ ਵਿੱਚ ਰਹਿੰਦੀ ਆ। ਜਿਹਨੂੰ ਜੋ ਇਸ ਸਟੇਟਮੈਂਟ ਤੋਂ ਦੁੱਖ ਲੱਗੇ, ਖੁਸ਼ੀ ਹੋਵੇ, ਜੋ ਉਹਦੇ ਮਨ ਵਿੱਚ ਆਉਂਦਾ ਕਰ ਲਵੇ, ਮੈਨੂੰ ਕੋਈ ਇਤਰਾਜ਼ ਨਹੀਂ। ਔਰ ਪ੍ਰੋਬਲਮ, ਅੱਜ ਮੈਂ ਤੁਹਾਡੇ ਨਾਲ ਇੱਕ ਪ੍ਰੋਬਲਮ ਸ਼ੇਅਰ ਕਰਨ ਲੱਗੀ।